ਨਹੀਂ, ਮੱਝਾਂ ਨਾਲ ਇੰਨਾ ਲਗਾਵ
ਅੱਗੇ ਮੈਨੂੰ ਦੱਸ ਵੀ ਦੁਨੀਆ ਬਾਹਰ ਨਰਮੇ ਚੁਗਣ ਵੀ ਜਾਂਦੀ ਸੀ। ਹੈਂ? ਚਾਰ ਚਾਰ ਪੰਜ ਪੰਜ ਜਵਾਕ ਵੀ ਸਾਂਭਦੀ ਸੀ। ਉਹਨਾਂ ਨੂੰ ਪੜ੍ਹਨ ਵੀ ਘੱਲਦੇ ਸੀ। ਤੇ ਮਾਲ ਡੰਗਰ ਵੀ ਸਾਂਭ ਲੈਂਦੇ ਸੀ। ਤੇ ਦੁਨੀਆ ਕਿੱਡੀ ਸੌਖੀ ਸੀ ਤੇ ਕਿੱਡੀ ਰਾਜੀ ਸੀ ਤੇ ਕਿੰਨਾ ਤੋਰਾ ਫੇਰਾ ਕਰਕੇ ਆਉਂਦੀ ਸੀ ਤੇ ਕੋਈ ਦੁੱਖ ਨਹੀਂ ਸੀ ਹੈਗਾ।
ਹਾਂ, ਇਹ ਤਾਂ ਹੈ, ਇਹ ਤੇ।
ਹੈਂ? ਹੁਣ ਕਿਸੇ ਦਾ ਢਿੱਡ ਪੀੜ, ਵਿਹਲੀਆਂ ਬੈਠੀਆਂ ਈ, ਮੇਰਾ ਸਿਰ ਦੁਖਦਾ, ਮੇਰੀਆਂ ਲੱਤਾਂ ਦੁਖਦੀਆਂ।
ਤੇ ਤੂੰ ਮਾਤਾ ਦੇ, ਤੇਰੇ ਸੱਚ
ਮੈਂ ਤਾਂ ਗੋਡੇ ਪਵਾ ਲਏ ਤੇ ਮੈਂ ਤਾਂ ਪਤਾ ਵੀ ਤੁਰੀ ਫਿਰਦੀ ਆਂ।
ਨਹੀਂ, ਤੇਰੇ ਹੁਣ ਦੋਵੇਂ ਗੋਡੇ ਪਵਾਏ ਨੇ। ਹਾਂ। ਕੱਲ੍ਹ ਨੂੰ ਮੈਂ ਤੈਨੂੰ ਚਾਰ ਪੰਜ ਮੱਝਾਂ ਲੈ ਦਾਂ ਤੇ ਤੂੰ ਡਿੱਗ ਪਏ, ਤੇਰੇ ਸੱਟ ਲੱਗ ਜੇ ਫੇਰ?
ਤੇ ਮੱਝਾਂ ਕੀ ਆ, ਮੱਝਾਂ ਨੇ ਸੱਟ ਲਾਉਣੀ? ਉਹਦੇ 'ਚ ਲੱਗਣੀ ਤੇ ਇਸ ਤਰ੍ਹਾਂ ਵਿਹਲੇ ਬੈਠੇ ਨੂੰ ਵੀ ਲੱਗ ਜਾਣੀ ਆ।
ਅੱਛਾ।
ਹਾਂ।
ਵੀ ਮੱਝਾਂ ਦਾ ਖਹਿੜਾ ਨਹੀਂ ਛੱਡਣਾ। ਨਹੀਂ, ਹੁਣ ਤੂੰ ਮੈਨੂੰ ਜਿਹੜਾ ਮੈਂ ਟੋਕਾ
ਮੱਝਾਂ ਦਾ ਚੱਲ ਬਾਹਲਾ ਨਹੀਂ ਤੇ ਇੱਕ ਮੱਝ ਰੱਖੋ, ਆਪਦਾ ਦੁੱਧ ਤਾਂ ਘਰ ਦਾ ਪੀਓ ਰੱਜ ਕੇ।
ਨਹੀਂ ਤੇ ਜਿਹੜਾ ਆਪਾਂ
ਰਾਤ ਨੂੰ ਹੁਣ ਨਾ ਆਪਾਂ ਰਾਤ ਨੂੰ ਦੁੱਧ ਪੀਏ ਨਾ, ਬਾਕੀ ਤੇ ਚੱਲ ਹੁਣ ਜੇ ਕੋਈ ਦੋ ਪ੍ਰਾਹੁਣੇ ਆ ਗਏ ਨਾ, ਤੇ ਫਿਰ ਰਾਤ ਨੂੰ ਮੁੱਲ ਕਿੱਥੋਂ ਲੈਣ ਜਾਣਾ? ਉਹ ਤਾਂ ਦਿਨੇ 8-9 ਵਜੇ ਮਿਲਣਾ ਜਾ ਕੇ।
ਨਹੀਂ, ਤੈਨੂੰ ਚੰਗਾ ਨਹੀਂ ਲੱਗਦਾ ਜਦੋਂ ਆਪਾਂ ਕਿਸੇ ਘਰੋਂ ਦੁੱਧ ਲੈਨੇ ਆਂ, ਆਪਾਂ ਪੈਸੇ ਦੇ ਕੇ?
ਮੈਨੂੰ ਤਾਂ ਬਿਲਕੁਲ ਨਹੀਂ ਚੰਗਾ ਲੱਗਦਾ।
ਅੱਛਾ, ਵੀ ਘਰ ਦਾ ਹੀ ਦੁੱਧ ਲੈਣਾ।
ਬਹੁਤ ਗੁੱਸਾ, ਮੈਨੂੰ ਬਹੁਤ ਵੀ ਐਂ ਹੁੰਦਾ ਵੀ ਮੈਂ ਹੁਣ ਕਿਸੇ ਦੇ ਘਰੇ ਭਾਂਡਾ ਫੜ ਕੇ ਜਾਵਾਂ।
ਨਹੀਂ ਤੇ
ਮੈਂ ਆਪਣੀ ਜ਼ਿੰਦਗੀ 'ਚ ਨਾ ਮੇਰੇ ਪਿਓ ਨੇ ਦੁੱਧ ਮੁੱਲ ਲਿਆ ਸੀ। ਅੱਛਾ। ਤੁਸੀਂ ਨਿੱਕੇ ਨਿੱਕੇ, ਤੁਹਾਡਾ ਪਾਪਾ ਗੁਜ਼ਰ ਗਿਆ ਸੀ ਨਾ।
ਹਾਂ, ਹਾਂ।
ਆਪਾਂ ਪੱਠੇ ਵੱਢ ਕੇ ਪਾ ਕੇ ਦੁੱਧ ਆਪਦਾ ਹੀ ਪੀਂਦੇ ਰਹੇ ਆਂ। ਆਪਾਂ ਕਿਸੇ ਦੇ ਮੁੱਲ ਨਹੀਂ ਲੈਣਾ।
ਨਹੀਂ ਮਾਤਾ, ਜਦੋਂ ਪਾਪਾ ਗਿਆ ਚਲਾ, ਅਸੀਂ ਤਾਂ ਛੋਟੇ ਛੋਟੇ ਹੁੰਦੇ ਹੋਵਾਂਗੇ ਨਾ, ਫਿਰ ਉਹ ਸਮਾਂ ਕਿਵੇਂ ਟਪਾਇਆ, ਗੁਜ਼ਾਰਾ ਕਿਵੇਂ ਚੱਲਿਆ ਰੋਟੀ ਪਾਣੀ ਦਾ?
ਗੁਜ਼ਾਰਾ ਪੁੱਤ, ਪੈਲੀ ਸੀ ਤੇਰੇ ਪਾਪੇ ਦੀ। ਅੱਛਾ। ਉਹ ਠੇਕੇ ਹਿੱਸੇ ਦੇ ਦੇਣੀ।
ਉਦੋਂ ਤਾਂ ਸੇਮ ਬੜੀ ਹੁੰਦੀ ਸੀ ਪੈਲੀ 'ਚ ਤਾਂ।
ਨਹੀਂ, ਸੇਮ ਉਦੋਂ ਘੱਟ ਥੋੜ੍ਹੀ ਸੀ।
ਥੋੜ੍ਹੀ ਹੁੰਦੀ? ਹਿੱਸੇ ਤੇ ਦੇ ਦਿੰਦੇ?
ਖਾਣ ਹਿੱਸੇ ਤੇ ਪੈਲੀ ਦੇ ਦਿੱਤੀ, ਖਾਣ ਜੋਗੇ ਦਾਣੇ ਆ ਜਾਂਦੇ ਸੀ। ਅੱਛਾ। ਤੇ ਮਾੜਾ ਚੰਗਾ ਜਿਹੜਾ ਕੋਈ ਹੋਰ ਫਸਲ ਹੁੰਦੀ ਸੀ, ਝੋਨੇ ਹੋਣ ਲੱਗ ਪਏ ਮੁੜ ਕੇ, ਚੱਲ ਹੌਲੀ ਹੌਲੀ ਚੰਗੀ ਫਸਲ ਹੋਣ ਲੱਗ ਗਈ। ਉਹ ਉਹਦਾ ਖਰਚਾ ਕਰ ਲੈਣਾ ਬੰਦਾ ਚੰਗਾ ਮਾੜਾ ਮੋਟਾ। ਚੱਲ ਦੁੱਧ ਤੋਂ ਗੁਜ਼ਾਰਾ ਕਰਦੇ ਰਹੇ ਆਂ ਭਰਾਵਾ। 5 ਕਿੱਲੋ ਵੀ ਵੇਚ ਲਾ, 6 ਵੀ ਵੇਚ ਲਾ, ਕਿ 2 ਕਿੱਲੋ ਘਰੇ ਰੱਖਣਾ, ਤੱਤਾ ਧਰਨਾ, ਦਹੀਂ ਬਣਾਉਣਾ, ਮੱਖਣੀ ਕੱਢਣੀ, ਬੱਚਿਆਂ ਨੂੰ ਖਾਣ ਨੂੰ ਦੇਣਾ।
ਨਹੀਂ, ਤੁਸੀਂ ਸਾਨੂੰ ਮੱਝਾਂ ਰੱਖ ਕੇ ਪਾਲ ਲਿਆ ਸਾਨੂੰ।
ਹੋਰ।
ਤੇ ਲੋਕ ਕਹਿੰਦੇ ਮੱਝਾਂ 'ਚ ਫਾਇਦਾ ਹੈ ਨਹੀਂ।
ਹੁਣ ਤਾਂ ਫਾਇਦਾ ਆਪੇ ਹੀ ਨਹੀਂ। ਜਦੋਂ ਆਪਾਂ ਨਾ ਤਾਂ ਆਪਾਂ ਕੂੜਾ ਸੁੱਟਣਾ। ਅੱਛਾ। ਨਾ ਆਪਾਂ ਪੱਠੇ ਵੱਢਣੇ।
ਹਾਂਜੀ।
ਤੇ ਨਾ ਆਪਾਂ ਕੋਈ ਉਹਨਾਂ ਨੂੰ ਸਾਂਭਣਾ। ਆਪਾਂ ਆਖ ਦਿੰਦੇ ਆਂ, ਬੜਾ ਔਖਾ ਲੱਗਦਾ ਸਾਂਭਣਾ, ਬਹੁਤ ਹੀ ਔਖਾ।
ਹੁਣ ਆਪਾਂ ਤਾਂ ਉੱਠਦੇ ਆਂ ਸਵੇਰੇ 6 ਵਜੇ।
ਹਾਂ।
ਅਸੀਂ ਤਾਂ ਵਿੱਚ 5 ਵਜੇ, 4:30 ਵਜੇ ਉੱਠ ਖਲੋਂਦੇ ਸਾਂ। 5 ਵਜੇ ਉੱਠ ਕੇ ਮਾਲ ਨੂੰ ਪੱਠੇ ਪਾ ਕੇ, ਤੁਹਾਡੇ ਬੱਚਿਆਂ ਨੂੰ ਚਾਹ ਬਣਾ ਕੇ ਪਿਆ ਕੇ, ਉਹਨਾਂ ਨੂੰ ਵਰਦੀਆਂ ਪਾ ਕੇ ਤੇ ਆਪਦਾ ਤੋਰ ਦੇਣਾ।
ਕਹਿਣ ਦਾ ਭਾਵ ਵੀ ਹੁਣ ਤੈਨੂੰ ਮੱਝ ਚਾਹੀਦੀ?
7 ਵਜੇ ਨੂੰ ਅਸੀਂ, 7 ਵਜੇ ਨੂੰ ਆਪਾਂ, ਮੈਂ ਤੁਹਾਡੀਆਂ ਰੋਟੀਆਂ ਪਕਾ ਕੇ ਪੱਲੇ 'ਚ ਵੀ ਪਾ ਦਿੰਦੀ ਸਾਂ ਤੇ ਜਿਹੜੀਆਂ ਮੁੜ ਕੇ ਤੁਸੀਂ ਆਣ ਕੇ ਖਾਣੀਆਂ ਉਹ ਵੀ ਪਕਾ ਲੈਣੀਆਂ, ਆਪਦੀਆਂ ਵੀ ਪਕਾ ਲੈਣੀਆਂ। ਮੁੜ ਕੇ ਆਪਦਾ ਮਾਲ ਸਾਂਭਣਾ, ਮਾਲ ਸਾਂਭ ਕੇ ਪੱਠੇ ਵੱਢ ਕੇ ਲਿਆਉਣੇ।
ਨਹੀਂ ਤੇ ਉਹ ਟੋਕਾ ਤੇ ਮੈਨੂੰ ਤਾਂ ਹੀ ਨਹੀਂ ਵੇਚਣ ਦਿੰਦੀ ਵੀ ਮੱਝ ਰੱਖਣੀ।
ਤਾਂ ਹੀ ਨਹੀਂ ਵੇਚਣ ਦਿੰਦੀ, ਚੱਲ ਇੱਕ ਅੱਧੀ ਡੰਗਰ ਲੈ ਆਉਣਗੇ।
ਨਹੀਂ, ਹੁਣ ਤੇਰਾ ਜੀ ਕਰਦਾ ਵੀ ਮੈਂ ਲਿਆ ਕੇ ਹੀ ਦਵਾਂ ਤੈਨੂੰ? ਹਾਂ। ਅੜੀ ਹੈ ਤੇਰੀ?
ਅੜੀ ਆ।
ਖਹਿੜਾ ਨਹੀਂ ਛੱਡਣਾ।
ਖਹਿੜਾ ਨਹੀਂ ਛੱਡਣਾ।
ਮੱਝ ਲੈਣੀ ਲੈਣੀ।
ਮੇਰਾ ਜੀ ਨਹੀਂ ਕਰਦਾ ਟੋਕਾ ਵੇਚਣ ਨੂੰ। ਪਤਾ ਮੈਂ ਕਿੱਡੀ ਔਖੀ ਹੋ ਕੇ ਬਣਾਇਆ ਸੀ ਉਦੋਂ।
ਉਹ ਨਿਸ਼ਾਨੀ ਹੈ।
8 ਸਾਲ ਮੈਂ ਪੱਠੇ ਕੁਤਰੇ ਉਹਨਾਂ ਦੇ ਘਰੇ।
ਅੱਛਾ, ਤਾਏ ਘਰੇ ਪੱਠੇ?
ਗੁਆਂਢੀਆਂ ਘਰੇ।
ਗੁਆਂਢੀਆਂ ਘਰੇ, ਹਾਂ, ਬਾਬਾ
8 ਸਾਲ। ਅੱਛਾ। ਹਾਂ, 8 ਸਾਲ ਕੁਤਰੇ ਤੇ ਫਿਰ ਮੇਰੇ ਪਿਓ ਨੇ
ਟੋਕਾ ਲੈ ਕੇ ਦਿੱਤਾ।
ਟੋਕਾ ਲੈ ਕੇ ਦਿੱਤਾ।
ਹੁਣ ਉਹ ਟੋਕਾ ਵੇਚਣਾ ਨਹੀਂ ਵੀ ਪਿਓ ਨੇ ਲੈ ਕੇ ਦਿੱਤਾ।
ਹਾਂ, ਮੇਰਾ ਵੇਚਣ ਨੂੰ ਜੀ ਨਹੀਂ ਕਰਦਾ, ਤੁਸੀਂ ਤਾਂ ਜੀ। ਫੇਰ ਮੁੰਡੇ ਨੇ, ਦਰਸ਼ਨ ਨੇ ਵਿਚਾਰੇ ਨੇ, ਮੋਟਰ ਕਿਸੇ ਦੀ ਸੀ ਤੇ ਮੈਂ ਉਹਨੂੰ ਪੈਸੇ ਦਿੱਤੇ।
ਅੱਛਾ।
ਤੇ ਉਹਨੇ ਫੜ ਕੇ ਬੰਨ੍ਹ ਕੇ ਤੇ ਮੈਨੂੰ ਮੋਟਰ ਲਾ ਕੇ ਦੇ ਗਿਆ।
ਨਹੀਂ, ਉਹ ਮੱਝਾਂ ਦੇ ਦੁੱਧ ਤੋਂ ਪੈਸੇ ਆਏ ਸੀ ਜਿਹੜੀ ਮੋਟਰ ਲੈ ਲਈ?
ਹੋਰ।
ਅੱਛਾ, ਉਦੋਂ ਦੀ ਮੋਟਰ ਆ ਪੁਰਾਣੀ।
ਦੁੱਧ ਹੀ ਦੁੱਧ ਪਾਉਂਦੇ ਸਾਂ ਤੇ 8-8, 2-2, 3-3 ਹਜ਼ਾਰ ਰੁਪਈਆ ਲੈਣਾ ਜਦੋਂ, ਤੇ ਆਪੇ ਵਿੱਚ ਮੋਟਰ ਬਣਾ ਲਈ।